ਚਲੋ ਜੀ ਦੋਸਤੋ, ਇਹ ਮਿੰਨੀ ਜਨਰੇਟਰ ਨੇ ਆਪਣੇ 150 ਵੋਲਟ ਕੱਢੇ ਸੀ ਤੇ ਹੁਣ ਆਪਾਂ ਇੱਥੇ ਇੱਕ ਬਲਬ ਚਲਾ ਕੇ ਵੇਖਦੇ ਹਾਂ ਕਿੰਨੇ ਵੋਲਟ ਦਾ ਬਲਬ ਆ। 12 ਵੋਲਟ ਦਾ ਬਲਬ ਜਗਾ ਕੇ ਵੇਖਦੇ ਭਲਾ ਇਹ ਜਗਾਉਂਦਾ ਕਿ ਨਹੀਂ। ਨਿੱਕਿਆ, ਇਹਦੀ ਇੰਜ ਕਰ, ਗ੍ਰੀਨ ਤੇ ਰੈੱਡ ਤਾਰ ਨੂੰ ਬਲਬ ਜੋੜ। DC bulb ਆ, ਵੇਖਨੇ ਭਲਾ ਜਗਾਉਂਦਾ ਕਿ ਨਹੀਂ। ਜਗ ਗਿਆ। ਅੱਡ ਅੱਡ ਤਾਰਾਂ ਰੱਖੀ ਦੀਆਂ, ਠੀਕ ਹੈ। ਇੱਥੇ ਹੱਥ ਰੱਖ, ਮੈਂ ਇਹਨੂੰ ਪਾਵਰ ਦੇਣੀ ਮੋਟਰ ਨੂੰ। ਆ ਲਓ ਜੀ, ਮੈਂ ਇਹਨੂੰ ਪਾਵਰ ਦੇਣ ਲੱਗਾ ਇੱਥੋਂ DC। ਕੋਈ ਫੇਕ ਨਹੀਂ ਹੈ, ਰੀਅਲ ਵੀਡੀਓ ਹੈ। ਲਓ ਜੀ, ਫੜ ਕੇ ਰੱਖੀਂ ਨਿੱਕਿਆ, ਸਾਰਾ ਕੁਝ ਦਿਖਾਈਏ ਵੀ ਕਿਤੇ ਫੇਕ ਤੇ ਨਹੀਂ ਹੈ। ਕੋਈ ਫੇਕ ਨਹੀਂ ਵੀਰੋ। ਆ ਲਓ। ਇੱਕ ਚੀਜ਼ ਹੋਰ, ਮੈਂ ਇਹੀ ਵੋਲਟ DC volt ਤੇ AC volt ਤੇ ਜਗਾ ਕੇ ਦਿਖਾਉਣਾ, ਕਿਤੇ ਵੀਡੀਓ ਫੇਕ ਨਾ ਸਮਝਣ। ਇਹ ਮੋਟਰ ਦੀ ਵੇਖ ਲਓ ਸਪੀਡ ਵੀ ਜੇ ਤੇਜ਼ ਹੋ ਗਈ ਜੇ। ਆ ਲਓ ਬਾਈ। ਕਿਤੇ ਵੀਰ ਕਹਿ ਨਾ ਦੇਣ ਫੇਕ ਆ। ਆ ਲਓ। ਬੜੀ ਵਧੀਆ ਚੀਜ਼ ਹੈ, ਬਹੁਤ ਵਧੀਆ। ਛੱਡ ਦੇ। ਬਹੁਤ ਵਧੀਆ ਚੀਜ਼ ਹੈ ਬਣੀ ਤੇ ਇਹ ਤੋਂ ਮੈਂ ਕੋਈ ਮਾਡਲ ਤਿਆਰ ਕਰਨਾ ਹੁਣ। ਓਕੇ, ਤੇ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਆਪਾਂ ਜਿੰਨੀਆਂ ਵੀਡੀਓ ਲਿਆਵਾਂਗੇ, ਰੀਅਲ ਲਿਆਵਾਂਗੇ, ਰੀਅਲ, ਕੋਈ ਫੇਕ ਨਹੀਂ ਹੋਊਗੀ। ਠੀਕ ਹੈ ਨਿੱਕੇ, ਹਨਾ ਬਈ? Okay, bye.